ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਵੈੜਾਂ ਸੇਲ ਲਈ ਲੈ ਕੇ ਆਏ ਜੀ, ਤਿੰਨੇ ਹੀ ਬਾਈ ਟੌਪ ਦੀਆਂ ਨੇ। ਆਓ ਪੁੱਛ ਲੈਂਦੇ ਹਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਮੇਰਾ ਗਾਜੂ ਹੈ ਜੀ, ਪਿੰਡ ਦਿਆਲਪੁਰਾ ਮਿਰਜ਼ਾ, ਨੇੜੇ ਭਗਤਾ ਭਾਈ ਕਾ ਹੋ ਗਿਆ, ਇੱਧਰ ਨਥਾਣਾ ਹੋ ਗਿਆ, ਇੱਧਰ ਸੇਲਪੁਰਾ ਫੂਲ ਹੋ ਗਿਆ।
ਹੂੰ ਠੀਕ ਹੈ ਜੀ। ਠੀਕ ਹੈ ਜੀ। ਜ਼ਿਲ੍ਹਾ ਬਠਿੰਡਾ ਨਾ ਜੀ।
ਹਾਂ, ਜ਼ਿਲ੍ਹਾ ਬਠਿੰਡਾ ਜੀ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਮੇਰਾ ਨੜਿਨਵੇਂ ਇੱਕ ਇਕਵੰਜਾ ਇਕਵੰਜਾ ਸੱਤ ਅਠਤਾਲੀ।
ਠੀਕ ਹੈ ਜੀ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ।
ਆਹ ਬੱਚੇ ਤੋਂ ਸ਼ੁਰੂ ਕਰਦੇ ਆ ਬਾਈ। ਕਿੰਨੀ ਕੁ ਉਮਰ ਹੈ ਜੀ ਇਹਦੀ?
ਇਹ ਬੱਚਾ ਹੈਗਾ ਜੀ ਪੰਜ ਮਹੀਨਿਆਂ ਦਾ।
ਪੰਜ ਮਹੀਨਿਆਂ ਦਾ।
ਹਾਂਜੀ।
ਕਿਹੜੇ ਟੀਕੇ ਦੀ ਹੈ ਬਾਈ ਇਹ?
ਕੋਈ ਵੀ ਮੈਂ ਪਹਿਲਾਂ ਆਪਾਂ ਆਫ ਕੈਮਰੇ ਗੱਲ ਕਰੀਏ ਵੀ ਰੋਜ਼ੇ ਚੱਲਦੇ ਆ, ਮੈਂ ਝੂਠ ਝਾੜਦਾ ਉਹ ਐਵੇਂ ਮੈਥੋਂ ਬਣਾਉਣਾ ਤਾਂ ਬਣਵਾ ਲਓ, ਮੈਂ ਮਾਰਦਾ ਕਹਿਣੀ।
ਹੂੰ ਸਹੀ ਹੈ ਬਾਈ, ਝੂਠ ਬਾਈ ਕਹਿੰਦਾ ਮਾਰਨਾ ਨਹੀਂ, ਠੀਕ ਹੈ ਕਿ ਨਹੀਂ? ਬੱਚਾ ਕੁਆਲਿਟੀ ਦੱਸਦੀ ਆ, ਪ੍ਰਿੰਟ ਬੜਾ ਚੰਗਾ, ਚਾਰ ਥਣ, ਕੱਲਾ ਕੱਲਾ ਥਣ ਲੈ ਨੇੜ ਤੋਂ।
ਹੂੰ। ਹਾਂ, ਇੰਨਾ ਕਰ ਸਕਦਾ ਜੀ, ਕੋਈ ਬੰਦਾ ਆਉਂਦਾ ਇੱਥੇ ਆਪਣੇ ਕੋਲ ਲੈਣ ਆਉਂਦਾ ਸਿੱਧਾ, ਮੈਂ ਬੰਦਾ ਦੇ ਘਰੇ ਲੈ ਜਾਊਂਗਾ, ਮੈਂ ਇਹਦੀ ਇਹਦੀ ਮਾਂ ਦਿਖਾ ਦੂੰਗਾ, ਟੀਕੇ ਦਾ ਪਤਾ ਕਰ ਦੇ ਜੇ ਹੋਇਆ ਤਾਂ, ਪਰ ਮੈਂ ਆਪਣੀ ਜ਼ਬਾਨ ਨੂੰ ਕੁਛ ਨਹੀਂ ਕਹਿੰਦਾ ਜੀ।
ਹੂੰ ਹੂੰ ਠੀਕ ਆ, ਠੀਕ ਹੈ ਜੀ।
ਹਾਂਜੀ
ਖੋਲ ਦੋ ਜੀ, ਤੋਰ ਕੇ ਦਿਖਾ ਦਿਓ। ਬੱਚਾ ਚੰਗਾ ਬਰੀਡ ਵਾਲਾ ਬਾਈ। ਬਾਈ ਕਹਿੰਦਾ ਕੋਈ ਚੱਕਰ ਨਹੀਂ, ਜੇ ਕੋਈ ਆਊਗਾ ਭਰਾ ਆਪਾਂ ਇਹਦੀ ਮਾਂ ਵੀ ਦਿਖਾ ਦਿਆਂਗੇ, ਜਿੱਥੋਂ ਲਈ ਆ ਉੱਥੇ ਵੀ ਲੈ ਚੱਲਾਂਗੇ, ਠੀਕ ਹੈ ਨਹੀਂ? ਕੁਆਲਿਟੀ ਚੈੱਕ ਕਰ ਲਓ, ਕੁਆਲਿਟੀ ਇੱਕ ਨੰਬਰ, ਤੋਰਾ ਇੱਕ ਨੰਬਰ, ਥਣ ਝੋਲੀ ਚੰਗੀ, ਦੰਦੋਂ ਖੀਰੀ ਹੈ ਜੀ।
ਹਾਂਜੀ, ਪੰਜ ਮਿੰਟ ਬੱਚਾ ਹੀ ਹੈ ਜੀ।
ਠੀਕ ਹੈ ਜੀ। ਹੂੰ ਤੇ ਕੀ ਮੁੱਲ ਹੈ ਜੀ ਜਾਇਜ਼ ਜਿਹਾ?
ਇਹ ਜੋੜੇ ਦਾ ਕਰਦੀ, ਕੱਲੀ ਕੱਲੀ ਦਾ ਕਰ ਦਈਏ ਛੱਬੀ ਹਜ਼ਾਰ ਰੁਪਇਆ ਜੀ।
ਕੱਲੀ ਦਾ ਹੀ ਕਰ ਦਿਓ ਜੀ, ਕੋਈ ਚੱਕਰ ਨਹੀਂ। ਛੱਬੀ ਹਜ਼ਾਰ ਰੁਪਇਆ ਮਾਨਤਾਨ ਹੋ ਜੂ।
ਹਾਂ, ਮਾਨਤਾਨ ਕਰਾਂਗੇ ਜੀ।
ਠੀਕ ਹੈ ਜੀ, ਛੱਬੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਬੱਚਾ ਚੰਗਾ, ਕੁਆਲਿਟੀ ਚੰਗੀ ਆ, ਨਾਸਾਂ ਗੁਲਾਬੀ ਆ, ਪ੍ਰਿੰਟ ਪ੍ਰਿੰਟ ਪੂਰਾ ਚੰਗਾ, ਚਾਰ ਥਣ ਆ ਬਾਈ, ਗੁਲਾਬੀ ਥਣ, ਬਰੀਡ ਇੱਕ ਨੰਬਰ ਆ।
ਬਹੁਤ ਸੋਹਣਾ ਇਹ ਵੀ, ਪੂਰਾ ਟੌਪ ਦਾ ਬੱਚਾ ਜੀ।
ਸਹੀ ਗੱਲ ਆ ਜੀ, ਪੂਰਾ ਟੌਪ ਦਾ ਬੱਚਾ, ਅੰਕਲ ਦੀ ਗੱਲ ਸਹੀ ਆ। ਲੈ ਥਣ ਦੇਖੋ, ਥਣ ਝੋਲੀ ਦੀ ਤਾਂ ਇੱਕ ਨੰਬਰ ਆ, ਗੱਭਣ ਵਾਲੀ ਝੋਲੀ ਲੱਗੀ ਆ ਕਰਮਾਂ ਵਾਲੀ ਦੀ।
ਥਣ ਝੋਲੀ ਵੀ ਪ- ਪਿੱਠ ਪੁੱਠ ਬਹੁਤ ਚੌੜੀ ਹੈ ਜੀ, ਬਹੁਤ।
ਹਾਂ ਸਹੀ ਗੱਲ ਆ, ਥੋੜਾ ਬੜਾ ਬਹੁਤ ਚੰਗਾ।
ਹਾਂਜੀ ਹਾਂ, ਸਰੀਰ ਸੂਰ ਦੀ ਬਹੁਤ ਸੋਹਣੀ ਹੈ ਜੀ।
ਅੱਗੇ ਦੋ ਨੰਬਰ ਤੇ ਕਿੰਨੀ ਉਮਰ ਹੈ ਜੀ ਇਹਦੀ?
ਇਹ ਗਿਆਰਾਂ ਮਹੀਨੇ ਦੀ ਬੱਚੀ ਹੈ ਜੀ।
ਠੀਕ ਹੈ ਜੀ।
ਹਾਂਜੀ, ਆ ਵੀ ਅਹ ਵੀ ਹੁਣ ਕੱਦ ਕਾਠ ਤੋਂ ਦੇਖ ਕੇ ਅਗਲਾ ਕਹਿੰਦਾ ਵੀ ਇੱਕ ਤਾਂ ਊਂ ਖੀਰੀ ਹੁੰਦੀ ਹੈ, ਦੰਦੀਆਂ ਨਹੀਂ ਹਲੇ।
ਹੂੰ ਹੂੰ
ਦੇਖੋ ਤੁਸੀਂ, ਆਹ ਦੇਖੋ,
ਹੂੰ ਲੈ ਦੰਦ ਚੈੱਕ ਕਰਾਣੇ। ਹਾਂ ਖੀਰੀ ਹੈ ਜੀ, ਓਕੇ ਹੈ ਜੀ।
ਆਹ ਹਲੇ ਬੱਚਿਆਂ ਵਾਲੀਆਂ ਦੰਦੀਆਂ, ਗਿਆਰਾਂ ਮਹੀਨਿਆਂ ਦਾ ਬੱਚਾ ਜੀ।
ਹੂੰ ਗਿਆਰਾਂ ਮਹੀਨਿਆਂ ਦਾ ਬੱਚਾ ਹੈਗਾ। ਕਈ ਵਾਰੀ ਅਗਲਾ ਭਰਾ ਕਹਿੰਦਾ ਵੀ ਕੱਦ ਵੱਡਾ ਖਾਨੀ ਦੰਦਾਂ 'ਚ ਉਹ ਜਮਾਂ ਖੀਰੀ ਆ ਬਾਈ।
ਜਮਾ ਖੀਰੀ ਹੈ। ਹੁਣ ਤੁਸੀਂ ਤੁਰਦੀ ਦੇਖੋ, ਕੱਦ ਕਾਠ ਦੇਖੋ ਜੀ ਇਹਦਾ, ਮੇਰਾ ਕੱਦ ਤੁਹਾਨੂੰ ਦਿਸੀ ਜਾਂਦਾ ਜੀ ਕਿੰਨਾ ਗਾ।
ਫੇਸ ਬੜਾ ਚੰਗਾ, ਬੋਦੀ ਚੰਗੀ ਆ, ਚਮਕ ਚੰਗੀ ਆ। ਹਾਂ ਜੀ, ਪੂਰੀ ਪਲੀ ਵੀ ਆ ਬਾਈ, ਵੱਡੇ ਕੱਦ 'ਚ ਆ, ਛੋਟੀ ਨਾ ਮੰਨਿਓ, ਫੁੱਲ ਕੱਦ ਆ, ਫੁੱਲ ਬਰੀਡ ਆ ਬਾਈ। ਕਿਆ ਬਾਤ ਆ ਬਾਈ। ਤੇ ਕੀ ਰਿਕਾਰਡ ਆ ਵੈਸੇ ਇਹਨਾਂ ਦੀ ਮਾਂ ਦਾ, ਕੁਛ ਪਤਾ ਜੀ?
ਨਹੀਂ,
ਠੀਕ ਆ, ਬਾਈ ਕਹਿੰਦਾ।
ਵੀ ਮੈਂ ਇੱਕ ਇਹਦਾ ਵੀ ਹੁਣ ਹਰ ਇੱਕ ਬੰਦਾ ਅਗਲਾ ਕਹਿੰਦਾ ਕਾਲਾ ਰੰਗ ਥੋੜਾ ਘੱਟ ਲੈਂਦਾ, ਮੰਨ ਲਓ ਜੀ ਹਨਾ, ਵੀ ਕਾਲਾ ਰੰਗ ਅਗਲਾ ਕਹਿੰਦਾ ਕਾਲੇ ਰੰਗ ਦੀ ਬੱਚੀ ਹੈ।
ਹੂੰ ਹੂੰ ਹੂੰ
ਮੈਂ ਇਹਦਾ ਨਾ ਬੋਡੀ ਸਟਰਕਚਰ ਦੇਖ ਕੇ ਲਈ ਆ।
ਠੀਕ ਆ।
ਗਿਆਰਾਂ ਮਹੀਨੇ ਦੀ ਬੱਚੀ ਹੈ, ਦੇਖੋ ਕਿੱਡਾ ਕੱਦ ਕਾਠ ਹੈ, ਕਿੰਨਾ ਆ ਪਿੱਠ ਪੁੜਾ ਦੇਖੋ ਤੁਸੀਂ, ਇਹੋ ਜਿਹਾ ਜੇ ਚਿੱਟੇ ਰੰਗ ਵਾਲੀ ਨੂੰ ਵੀ ਨਹੀਂ ਲੱਗਦਾ ਉਹਨਾਂ ਸੋਹਣਾ।
ਹੂੰ ਸਹੀ ਗੱਲ ਹੈ ਜੀ।
ਆ ਦੇਖੋ ਤੁਸੀਂ ਹੁਣ ਆਪ ਦੇਖੋ।
ਹੂੰ ਕੁਆਲਿਟੀ ਚੰਗੀ ਹੋਵੇ, ਫਰੰਟ ਦਾ ਤਾਂ ਕੋਈ ਚੱਕਰ ਨਹੀਂਗਾ, ਫਰੰਟ ਦਾ ਕੋਈ ਚੱਕਰ ਨਹੀਂ, ਕੁਆਲਿਟੀ ਚੰਗੀ ਹੋਵੇ।
ਹਾਂਜੀ ਹਾਂ, ਆ ਦੇਖੋ ਇਹ ਇਹ ਪਈ ਆ ਜੀ ਜਮਾ ਸਿੱਧੀ ਸਾਫ ਸੁਥਰੀ ਦੇਖੋ।
ਬਰੀਡ ਦੇਖੋ, ਬੋਦੀ ਬਾਦੀ ਪੂਰੀ ਚੰਗੀ, ਉੱਤੋਂ ਪੱਧਰ, ਬਰੀਡ ਇੱਕ ਨੰਬਰ।
ਹਾਂਜੀ ਹਾਂਜੀ ਹਾਂ, ਚਾਰ ਥਣ।
ਥਣ ਚਾਰੀ ਹੈ ਜੀ। ਠੀਕ ਹੈ ਜੀ, ਲੈ ਚਲੋ ਥਣ ਦਿਖਾਵਾਂਗੇ ਨੇੜ ਤੋਂ, ਕੋਈ ਚੱਕਰ ਨਹੀਂ। ਤੋਰਾ ਉੱਤੋਂ ਪੱਧਰ, ਝੋਲੀ ਦਿਖਾ ਦੇਂਗੇ, ਝੋਲੀ ਇੱਕ ਨੰਬਰ ਆ। ਬਾਕੀ ਬਰੀਡ ਚੰਗੀ ਆ, ਬਾਈ ਦੀ ਗੱਲ ਸਹੀ ਆ, ਬਰੀਡ ਦੇਖ ਕੇ ਬੱਚਾ ਬਾਈ ਕਹਿੰਦਾ ਆਪਾਂ ਲਿਆ ਗਾ, ਫਰੰਟ ਦਾ ਕੋਈ ਚੱਕਰ ਨਹੀਂ ਹੁੰਦਾ ਜੀ। ਲੈ ਝੋਲੀ ਵੇਖਿਓ ਬਾਈ, ਚਾਰ ਹੀ ਥਣ, ਕਿਆ ਬਾਤ ਆ ਬਾਈ। ਹੂੰ ਹੂੰ ਥਣ ਇੱਕ ਨੰਬਰ ਲੱਗਿਆ ਜੀ।
ਹਾਂਜੀ ਹਾਂਜੀ ਹਾਂਜੀ।
ਅੱਗੇ ਲਾਸਟ ਦੇ।
ਇਹ ਰੇਟ,
ਹਾਂ, ਕੀ ਰੇਟ ਹੈ ਸੱਚੇ ਦਾ?
ਇਹਦਾ ਰੇਟ ਅਠਾਈ ਹਜ਼ਾਰ ਰੁਪਏ ਲਵਾਂਗੇ।
ਅਠਾਈ ਹਜ਼ਾਰ ਰੁਪਇਆ।
ਹਾਂਜੀ, ਮਾਨ ਤਾਨ ਤਾਂ ਹੁਣ ਵੈਸੇ ਵੀ ਮੈਂ ਕਰ ਹੀ ਦਿੱਤਾ, ਤੁਹਾਨੂੰ ਪਤਾ ਵੀ ਕਿੱਡੀ ਬੱਚੀ ਕੱਦ ਕਾਠ ਕਿੰਨੀ ਸੋਹਣੀ ਬੱਚੀ ਹੈ ਜੀ।
ਮਾਨਤਾਨ ਹੋ ਜੂ?
ਚਲੋ ਫੇਰ ਵੀ ਬੰਦੇ ਦਾ ਆਪਾਂ ਕੋਈ ਕਰਾਂਗੇ ਜ਼ਰੂਰ, ਇਹ ਜੀ ਗੱਲ।
ਹੂੰ ਹੂੰ ਕੋਈ ਚੱਕਰ ਨਹੀਂ, ਮਾਨਤਾਨ ਬਾਈ ਹੋ ਜਾਊਗਾ। ਅੱਗੇ ਬਾਈ ਇਹਦੀ ਕਿੰਨੀ ਕੁ ਉਮਰ ਆ?
ਇਹ ਖੀਰੀ ਹੈ ਜੀ ਬੱਚੀ ਮੂੰਹੋਂ।
ਖੀਰੀ ਆ ਦੰਦਾਂ ਚੋਂ।
ਹਾਂਜੀ,
ਠੀਕ ਹੈ ਜੀ। ਟੀ ਹੂੰ ਠੀਕ ਆ।
ਉਮਰ ਮੰਨ ਲਓ ਚੌਦਾਂ ਮਹੀਨੇ ਦੀ ਹੋ ਸਕਦੀ ਆ, ਪੰਦਰਾਂ ਦੀ ਹੋ ਸਕਦੀ ਆ, ਤੇਰਾਂ ਦੀ ਹੋ ਸਕਦੀ ਆ।
ਹੂੰ ਠੀਕ ਆ ਜੀ। ਪ੍ਰਿੰਟ ਪੂਰਾ ਚੰਗਾ ਹਨਾ, ਪਲੀ ਵੀ ਆ ਬੱਚੀ ਬਾਈ, ਤੇ ਬਿਊਟੀ ਚੈੱਕ ਕਰੋ, ਪ੍ਰਿੰਟ ਬੋਦੀ ਬਾਦੀ ਪੂਰੀ ਚੰਗੀ ਹੈ।
ਹਾਂਜੀ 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 ਹਾਂਜੀ, ਉਹ ਮੈਂ ਸਾਰਾ ਤੁਹਾਨੂੰ ਦੱਸਦਾ।
ਇਹਦੇ ਸੀਮਨ ਲੱਗਿਆ ਬਾਈ? ਠੀਕ ਹੈ ਜੀ। ਹੂੰ ਹੂੰ ਕੁਆਲਿਟੀ ਇੱਕ ਨੰਬਰ, ਝੋਲੀ ਦਿਖਾ ਨੇ, ਚਾਰ ਹੀ ਥਣ ਲੈ, ਕਿਆ ਬਾਤ ਆ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਪ੍ਰਿੰਟ ਦੇਖੋ।
ਆ ਦੇਖ ਲਓ ਤੁਸੀਂ, ਦਿਖਾ ਲਓ। ਹਾਂਜੀ ਹਾਂਜੀ, ਬਹੁਤ ਸੋਹਣਾ ਪਿੱਠ ਪੁੜਾ, ਬਹੁਤ ਸੋਹਣਾ ਜੀ, ਲੱਤਾਂ ਲੁੱਤਾਂ ਦੀ ਬਹੁਤ ਸਾਫ਼ ਆ ਬੱਚੀ।
ਹੂੰ ਪੁੜਾ ਪੜਾ ਦੇਖੋ, ਉੱਤੋਂ ਗੋਲ ਪਈ ਆ ਹਨਾ ਜਮਾ।
ਹਾਂਜੀ ਹਾਂਜੀ, ਆ ਫਾਰਮ ਚੋਂ ਲਈ ਵੀ ਹੈ ਜੀ ਇਹ ਆਪਣੀ ਫਾਰਮ ਦੀ ਵੀਡੀਓ ਵੀ ਆਪਾਂ ਦਿਖਾ ਦਿਆਂਗੇ ਬੰਦਿਆਂ ਨੂੰ ਜਿਹੜਾ ਲਊਗਾ।
ਹੂੰ ਓਕੇ ਜੀ, ਠੀਕ ਹੈ ਜੀ।
ਹਾਂਜੀ ਹਾਂ,
ਹੂੰ ਫਾਰਮ ਚੋਂ ਖਰੀਦੀ ਵੀ ਆ ਬਾਈ ਕਹਿੰਦਾ, ਫਾਰਮ ਦੀ ਵੀਡੀਓ ਵੀ ਦੇ ਦਾਂਗੇ, ਕੋਈ ਚੱਕਰ ਨਹੀਂ। ਤੋਰਾ ਤੇ ਬਰੀਡ ਚੈੱਕ ਕਰ ਲਓ, ਇੱਕ ਨੰਬਰ ਆ ਬਾਈ, ਕਿਆ ਬਾਤ।
ਇਹ ਬੱਚੀ ਦੇ ਉੱਨੀ ਤਰੀਕ ਦਾ ਟੀਕਾ ਭਰਿਆ ਹੋਇਆ ਜੀ।
ਉੱਨੀ ਤਰੀਕ ਦਾ।
ਹਾਂਜੀ, ਅੱਜ ਹੋ ਗਈ ਤੇਰਾਂ ਤਰੀਕ।
ਠੀਕ ਹੈ, ਤੇਰਾਂ ਤਰੀਕ ਆ। ਹੂੰ ਹੂੰ
ਹਾਂਜੀ, ਅੱਜ ਤੁਸੀਂ ਜੋੜ ਲਓ ਵੀ ਦਿਨ ਕਿੰਨੇ ਹੋ ਗਏ ਵੀ।
ਠੀਕ ਹੈ ਜੀ।
ਮੁੜ ਕੇ ਇਹਨੇ ਇਸ ਟਾਈਮ ਹੁਣ ਤੁਹਾਡੇ ਸਾਹਮਣੇ ਕੋਈ ਹੀਟ ਵਗੈਰਾ ਕੁਝ ਨਹੀਂ।
ਹੂੰ ਹੂੰ
ਵੈਸੇ ਉਹਨਾਂ ਨੇ ਜਿੱਦੇ ਆਪਾਂ ਲਈ ਸੀ, ਉਹਨਾਂ ਨੇ ਨਾਲ ਆਪਾਂ ਨੂੰ ਸਟਾਪ ਵੀ ਦਿੱਤਾ ਇਹਦਾ ਵੀ ਕਿਹੜੇ ਟੀਕਾ ਲੱਗਿਆ ਹੋਇਆ ਇਹਦੇ।
ਠੀਕ ਆ। ਹੂੰ ਠੀਕ ਹੈ ਜੀ।
ਉਹ ਕਹਿੰਦੇ ਸੀ ਵੀ ਅੱਸੀ ਪਰਸੈਂਟ ਬੱਚੀ ਗੱਭਣੀ ਆ। ਉਹਦੇ ਉਹਨਾਂ ਨੇ ਆਪਾਂ ਨੂੰ ਕਹਿ ਕੇ ਦਿੱਤੀ ਸੀ ਜਿੱਦੇ ਆਪਾਂ ਲਈ ਨੂੰ, ਆਪਣੇ ਕੋਲ ਹਫ਼ਤਾ ਨੂੰ ਹੋ ਗਿਆ ਜੀ ਇਹਨੂੰ ਆਈ ਨੂੰ।
ਓਕੇ ਜੀ। ਹੂੰ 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 ਠੀਕ ਹੈ ਜੀ।
ਤੇ ਆਪਣੇ ਕੋਲ ਕੋਈ ਤਾਰ ਕੋਈ ਵੀ ਬੰਦਾ ਜਿਹੜਾ ਲੈਂਦਾ ਵੀ ਦੇਖੋ ਕਿਸੇ ਦਾ ਭਲਾ ਹੋ ਜਾਏ ਭੈਣ ਭਰਾ ਦਾ, ਆਪਾਂ ਇਹ ਕਹਿੰਦੇ ਆ, ਪਰ ਵੀ ਮੈਂ ਨੜਿਨਵੇਂ ਪਰਸੈਂਟ ਬੱਚੀ ਗੱਭਣ ਕਹਿੰਦਾ ਗਾ, ਪਰ ਅੱਜ ਹਾਲੇ ਤਾਂ ਖਾਲੀ ਚ ਗਿਣੀ ਜਾਊਗੀ, ਪਰ ਮੈਂ ਨੜਿਨਵੇਂ ਪਰਸੈਂਟ ਇਹਨੂੰ ਗੱਭਣ ਕਹਿੰਦਾ।
ਹੂੰ ਹੂੰ ਠੀਕ ਹੈ ਜੀ। ਹੂੰ ਠੀਕ ਹੈ ਜੀ।
ਹਾਂਜੀ, ਵੀ ਮੇਰੇ ਕੋਲ ਹਫਤਾ ਹੋ ਗਿਆ ਨਹੀਂ ਕੋਈ ਤਾਰ ਕੁਝ ਨਹੀਂ ਕੱਢੀ।
ਹੂੰ
ਹੁਣ ਉੱਨੀ ਤਰੀਕ ਦਾ ਨਾਲ ਸਟਾਪ ਆ, ਆਪਾਂ ਦੇਵਾਂਗੇ।
ਠੀਕ ਆ। ਠੀਕ ਹੈ ਬਾਈ।
ਫਾਰਮ ਦੀ ਵੀ ਵੀਡੀਓ ਦੇ ਦਾਂਗੇ ਜਿਹੜੇ ਫਾਰਮ ਤੋਂ ਲਈ ਹੈ।
ਹੂੰ ਸਟਰਾ ਬਾਈ ਇਹਦੇ ਲੱਗਿਆ ਵਾ, ਠੀਕ ਆ ਕਿ ਨਹੀਂ? ਪ੍ਰਿੰਟ ਚੰਗਾ, ਬਰੀਡ ਚੰਗੀ ਆ, ਥਣ ਝੋਲੀ ਚੰਗੀ ਆ। ਤੇ ਮੁੱਲ ਕੀ ਆ ਜੀ ਜਾਇਜ਼ ਆ ਫਿਰ ਇਹਦਾ?
ਜਾਇਜ਼ ਦਾ ਮੁੱਲ ਬਿਆਲੀ ਹਜ਼ਾਰ ਰੁਪਏ।
ਬਿਆਲੀ ਹਜ਼ਾਰ ਰੁਪਏ, ਮਾਨਤਾਨ ਹੋ ਜੂ?
ਹਾਂਜੀ।
ਠੀਕ ਹੈ ਜੀ, ਬਿਆਲੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਬਰੀਡ ਚੰਗੀ ਆ। ਨਗ ਸੀ ਬਾਈ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।